ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, 2364 ETT cadre ਦੀ ਜਿਹੜੀ ਭਰਤੀ ਦੀ ਹੈ, ਉਹ ਸਕਰੂਟਨੀ ਹੋ ਰਹੀ ਹੈ। 12 ਜੂਨ ਤੋਂ ਲੈ ਕੇ 20 ਜੂਨ ਤੱਕ ਜਿਹੜੀ ਸਕਰੂਟਨੀ ਹੋਣੀ ਸੀ, ਪਰ ਉਹਦੇ ਵਿੱਚ ਇੱਕ ਜਿਹੜੀ ਉਹ ਥੋੜ੍ਹੀ ਜਿਹੀ ਨਿਰਾਸ਼ਾਜਨਕ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਬੀਐਡ ਵਾਲੇ ਕੈਂਡੀਡੇਟਸ ਨੇ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਤੁਸੀਂ ਅਖਬਾਰ ਦੀ ਹੈਡਲਾਈਨ ਦੇਖ ਸਕਦੇ ਹੋ, 2364 ETT ਅਸਾਮੀਆਂ ਲਈ ਕੀਤੀ ਜਾ ਰਹੀ ਸਕਰੂਟਨੀ ਚੋਂ ਬੀਐਡ ਉਮੀਦਵਾਰਾਂ ਨੂੰ ਬਾਹਰ ਰੱਖਣ ਖਿਲਾਫ ਬੀਐਡ ਉਮੀਦਵਾਰਾਂ ਵੱਲੋਂ ਰੋਸ ਪ੍ਰਦਰਸ਼ਨ। ਇਹ ਪਹਿਲਾਂ ਵੀ ਦੇਖੋ ਨਿਊਜ਼ ਆਈ ਹੋਈ ਸੀ ਕਿ ਬੀਐਡ ਨੂੰ ਸ਼ਾਮਲ ਕੀਤਾ ਜਾਊਗਾ ਕਿ ਨਹੀਂ ਕੀਤਾ ਜਾਊਗਾ, ਤਾਂ ਪਹਿਲਾਂ ਹੀ ਕੋਰਟ ਵੱਲੋਂ ਇਹ ਘੋਸ਼ਣਾ ਕਰ ਦਿੱਤੀ ਗਈ ਸੀ ਕਿ ਬੀਐਡ ਨੂੰ ਸ਼ਾਮਿਲ ਨਹੀਂ ਕੀਤਾ ਜਾਊਗਾ। ਹਾਲਾਂਕਿ ਜਿਹੜੇ ਬੀਐਡ ਕੈਂਡੀਡੇਟਸ ਨੇ, ਉਹਨਾਂ ਵੱਲੋਂ ਜਿਹੜੀ ਹੈ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਉਮੀਦਵਾਰਾਂ ਵੱਲੋਂ ਕਿ ਜਿਹੜਾ ਸਾਨੂੰ ਉਹ ਬਾਹਰ ਕਰ ਦਿੱਤਾ ਗਿਆ। ਅਤੇ ਇਹਦੇ ਨਾਲ ਹੀ ਜਿਹੜੀ ਦੂਸਰੀ ਖਬਰ ਆਪਣੇ ਕੋਲੇ ਸਾਹਮਣੇ ਹੈਗੀ ਹੈ ਜੀ, ਉਹ ਹੈ ਜੀ 5994 ETT ਅਧਿਆਪਕਾਂ ਦੀ ਭਰਤੀ ਵਿੱਚੋਂ ਜਿਹੜੇ ਬਾਇਓਮੈਟ੍ਰਿਕ ਮਿਸਮੈਚ ਕੀਤੇ ਗਏ ਸੀ ਜਿਹੜੇ, ਉਹ ਬਾਹਰ ਕਰ ਦਿੱਤੇ ਗਏ ਨੇ, ਜਿਹੜੇ ਮਿਸਮੈਚ ਹੋ ਗਏ ਸੀ। ਠੀਕ ਹੈ ਜੀ। ਪੀੜਤ ਅਧਿਆਪਕਾਂ ਨੇ ਲਗਾਏ ਧੱਕੇਸ਼ਾਹੀ ਦੇ ਦੋਸ਼। ਉਹ ਕਿਸੇ ਕਾਰਨ ਜਿਹੜੇ ਉਹ ਬਾਇਓਮੈਟ੍ਰਿਕ ਨਹੀਂ ਹੋ ਸਕੀ ਸੀ, ਕਿਸੇ ਕਾਰਨ ਜਿਹੜੇ ਚੱਕੇ ਨਹੀਂ ਹੈ, ਤਾਂ ਉਹ ਬਾਹਰ ਕਰ ਦਿੱਤੇ ਸੀ, ਭਾਵ ਉਹਨਾਂ ਨੂੰ ਜਿਹੜਾ ਹੈ ਰੈਕਮੈਂਡ ਨਹੀਂ ਕੀਤਾ ਗਿਆ ਉਸ ਭਰਤੀ ਦੇ ਵਿੱਚ। ਤਾਂ ਇਹਦੇ ਨਾਲ ਹੀ ਜਿਹੜਾ ਦੁਬਾਰਾ ਤੋਂ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਖਬਰ, ਤੁਸੀਂ ਇਹਦਾ ਚਾਹੇ ਸਕਰੀਨਸ਼ਾਟ ਲੈ ਕੇ ਇਹਨੂੰ ਦੇਖ ਲਿਓ। ਨਵੀਂ ਨਵੀਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।